ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਗੱਲ ਕਰਾਂਗੇ ਕਿ ਗ੍ਰੰਥੀ ਸਿੰਘਾਂ ਦੇ ਹਾਲਾਤ ਸਾਡੀ ਕੌਮ ਦੇ ਵਿੱਚ ਕਿੰਨੇ ਕੁ ਚੰਗੇ ਤੇ ਕਿੰਨੇ ਕੁ ਮਾੜੇ ਹਨ, ਜਿਸ ਦੀ ਉਦਾਹਰਨ ਤੁਸੀਂ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵਾਲਾ ਜੋ ਕਾਂਡ ਚੱਲ ਰਿਹਾ, ਜੋ ਪ੍ਰਕਰਨ ਚੱਲ ਰਿਹਾ, ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਗੱਲ ਕਰਾਂਗੇ ਕਿ ਸਾਡੇ ਸਿੱਖ ਕੌਮ ਦੇ ਜੋ ਗੁਰੂ ਕੇ ਵਜ਼ੀਰ ਆਖੇ ਜਾਂਦੇ ਹਨ, ਗ੍ਰੰਥੀ ਸਿੰਘ ਆਖੇ ਜਾਂਦੇ ਹਨ, ਉਹਨਾਂ ਦੇ ਹਾਲਾਤ ਕਿਵੇਂ ਦੇ ਹਨ, ਕਿਸ ਤਰ੍ਹਾਂ ਜਿੰਨਾ ਚਿਰ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਸਿਆਸਤਦਾਨਾਂ ਦੇ, ਉਸ ਸ਼੍ਰੋਮਣੀ ਕਮੇਟੀ ਦੇ ਕਹਿਣੇ ਵਿੱਚ ਚੱਲਦੇ ਰਹੇ, ਓਨਾ ਚਿਰ ਉਹਨਾਂ ਦੀਆਂ ਸੇਵਾਵਾਂ, ਅਕਾਲ ਤਖਤ ਦੇ ਜਥੇਦਾਰ ਹੋਣਾ ਜਾਂ ਸ੍ਰੀ ਦਮਦਮਾ ਸਾਹਿਬ ਦੇ ਤਖਤ ਦੇ ਜਥੇਦਾਰ ਹੋਣਾ, ਉਹਨਾਂ ਦੀਆਂ ਸੇਵਾਵਾਂ ਚੱਲਦੀਆਂ ਰਹੀਆਂ। ਪਰ ਜਦੋਂ ਉਹਨਾਂ ਦੇ ਕਹਿਣੇ ਤੋਂ ਬਾਹਰ ਹੋਏ, ਥੋੜ੍ਹਾ ਜਿਹਾ ਆਪਣੇ ਹਿਸਾਬ ਦੇ ਨਾਲ ਚੱਲਣ ਲੱਗੇ, ਤਾਂ ਉਹਨਾਂ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਫਾਰਗ ਕਰਨ ਦਾ ਇੱਕ ਫਰਮਾਨ ਜਾਰੀ ਹੋਇਆ। ਮੈਂ ਕਹਾਂਗਾ ਕਿ ਗ੍ਰੰਥੀ ਸਿੰਘਾਂ ਦੇ ਹਾਲਾਤ ਇਸੇ ਤਰ੍ਹਾਂ ਦੇ। ਅਸੀਂ ਸੋਚਦੇ ਸੀ ਕਿ ਅਸੀਂ ਲੋਕਲ ਗ੍ਰੰਥੀ ਆਂ, ਪਿੰਡਾਂ ਦੇ ਵਿੱਚ ਪਾਠ ਜਾਪ ਕਰਨ ਵਾਲੇ, ਗੁਰੂ ਘਰਾਂ ਦੇ ਵਿੱਚ, ਸ਼ਹਿਰਾਂ ਪਿੰਡਾਂ ਦੇ ਵਿੱਚ ਸੇਵਾ ਕਰਨ ਵਾਲੇ ਗ੍ਰੰਥੀ ਸਿੰਘਾਂ ਦੇ ਹਾਲਾਤ ਬਹੁਤੇ ਮਾੜੇ ਆ। ਪਰ ਜਦੋਂ ਅਕਾਲ ਤਖਤ ਦੇ ਜਥੇਦਾਰ ਵੀ ਤਾਂ ਇੱਕ ਗ੍ਰੰਥੀ, ਐਜ ਏ ਗ੍ਰੰਥੀ ਭਰਤੀ ਹੋ ਕੇ ਉਹਨਾਂ ਨੇ ਜਥੇਦਾਰੀ ਕੀਤੀ ਹੈ, ਹਾਲਾਤ ਕੋਈ ਬਹੁਤੇ ਉਹਨਾਂ ਦੇ ਵੀ ਚੰਗੇ ਨਹੀਂ ਹੈ। ਜਿਸ ਤਰ੍ਹਾਂ ਦੇ ਨਾਲ ਇਹ ਚੱਲ ਰਿਹਾ, ਭਾਵੇਂ ਸਿਆਸੀ ਹੈ, ਸਾਡਾ ਇਸ ਚੀਜ਼ ਦੇ ਨਾਲ ਕੋਈ ਮਤਲਬ ਨਹੀਂ। ਅਸੀਂ ਤਾਂ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਹਾਂ ਤੇ ਸੇਵਾ ਕਰਦੇ ਹਾਂ। ਗ੍ਰੰਥੀ ਤੌਰ ਤੇ ਕਿਸੇ ਵੀ ਪਾਰਟੀ ਬਾਜੀ ਦੀ ਗੱਲ ਕਰਨੀ ਮੈਂ ਸਮਝਾਂਗਾ ਚੰਗੀ ਨਹੀਂ ਹੈ, ਪਰ ਕਹਿਣ ਦਾ ਭਾਵ ਹੈ ਕਿ ਗ੍ਰੰਥੀ ਸਿੰਘਾਂ ਦੇ ਹਾਲਾਤ ਬਹੁਤੇ ਚੰਗੇ ਨਹੀਂ ਹੈ। ਇੱਕ ਉੱਚ ਅਹੁਦੇ ਤੇ ਬੈਠੇ ਗ੍ਰੰਥੀ ਸਿੰਘ ਦੀ ਹਾਲਤ ਇਹ ਹੋ ਸਕਦੀ ਹੈ, ਤਾਂ ਸੋਚ ਕੇ ਵੇਖੋ ਜਿਹੜੇ ਵਿਚਾਰੇ ਸਾਡੇ ਵਰਗੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਛੋਟੇ-ਛੋਟੇ ਕਸਬਿਆਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਸੇਵਾ ਕਰਦੇ ਆ, ਉਹਨਾਂ ਦੇ ਹਾਲਾਤ ਕਿਵੇਂ ਦੇ ਹੋਣਗੇ, ਕਿਵੇਂ ਜਲੀਲ ਕੀਤਾ ਜਾਂਦਾ ਹੋਵੇਗਾ। ਪਰ ਇੱਥੇ ਖਾਸ ਕਰਕੇ ਮੈਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵਾਸਤੇ ਇੱਕ ਬੇਨਤੀ ਕਰਾਂਗਾ ਕਿ ਅਸੀਂ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਗ੍ਰੰਥੀ ਰਾਗੀ ਸੇਵਾ ਸੁਸਾਇਟੀ ਬਣਾਈ।
ਉਹਦੇ ਇੱਕ ਗਰੁੱਪ ਦੇ ਤੌਰ ਤੇ ਅਸੀਂ ਤੁਹਾਨੂੰ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਕਈ ਵਾਰ ਮਿਲਣ ਦੀ ਕੋਸ਼ਿਸ਼ ਕੀਤੀ, ਪਰ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਤੁਸੀਂ ਸਾਨੂੰ ਸਮਾਂ ਨਹੀਂ ਦਿੱਤਾ। ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜਾਂਦੇ ਸੀ ਤਾਂ ਉੱਥੇ ਵੀ ਸਾਨੂੰ ਤੁਹਾਡੇ ਦਰਸ਼ਨ ਕਰਨ ਦੇ ਸਮੇਂ ਨਹੀਂ, ਟਾਈਮ ਨਹੀਂ ਮਿਲਿਆ। ਤੁਸੀਂ ਮੁਕਤਸਰ ਸਾਹਿਬ ਆਏ ਹੋ, ਸ਼੍ਰੋਮਣੀ ਕਮੇਟੀ ਦੇ ਜੋ ਮੈਨੇਜਰ ਸਾਹਿਬ ਦਾ ਦਫ਼ਤਰ ਹੈ ਉਹਦੇ ਵਿੱਚ ਵੀ ਅਸੀਂ ਤੁਹਾਡੇ ਨਾਲ ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਦੋਂ ਤੁਹਾਡੇ ਕੋਲ ਅਮੀਰ ਸਿੱਖਾਂ ਤੋਂ ਸਿਵਾਏ, ਅਮੀਰ ਲੋਕਾਂ ਨੂੰ ਮਿਲਣ ਤੋਂ ਸਿਵਾਏ ਤੁਹਾਡੇ ਕੋਲੇ ਟਾਈਮ ਨਹੀਂ ਸੀ। ਅਸੀਂ ਤੁਹਾਡੀਆਂ ਮਿੰਨਤਾਂ ਕੀਤੀਆਂ, ਮਾੜੇ ਮੰਗਤਿਆਂ ਵਾਂਗ ਅਸੀਂ ਸ਼੍ਰੋਮਣੀ ਕਮੇਟੀ ਦਾ ਜੋ ਦਫ਼ਤਰ ਹੈ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ, ਅਸੀਂ ਕੰਧਾਂ ਨਾਲ ਲਾ ਕੇ ਤੁਹਾਨੂੰ ਮਿਲਣ ਦੀ ਕੋਸ਼ਿਸ਼ ਕਰਦੇ ਰਹੇ ਹਾਂ, ਪਰ ਤੁਸੀਂ ਉਦੋਂ ਕਿਸੇ ਦੀ ਗਰਜ ਨਹੀਂ ਕੀਤੀ। ਤੁਸੀਂ ਉਦੋਂ, ਮਾਫ ਕਰਿਆ ਜੇ, ਰੱਬ ਬਣ ਗਏ ਸੀ। ਤੇ ਜੇਕਰ ਤੁਸੀਂ ਉਦੋਂ ਸਿੱਖਾਂ ਬਾਰੇ, ਸਿੱਖ ਕੌਮ ਬਾਰੇ, ਗ੍ਰੰਥੀ ਰਾਗੀ ਸਿੰਘਾਂ ਬਾਰੇ ਕੁਝ ਸੋਚਿਆ ਹੁੰਦਾ ਤੇ ਅੱਜ ਹਾਲਾਤ ਕੁਝ ਹੋਰ ਹੋਣੇ ਸੀ। ਤੁਹਾਨੂੰ ਆਖਿਆ ਸੀ ਗ੍ਰੰਥੀ ਸਿੰਘ ਕਈ ਘਰਾਂ ਤੋਂ ਬਿਨਾਂ ਕਿਰਾਇਆਂ ਤੇ ਰੁਲਦੇ ਐ, ਗੁਰਦੁਆਰਿਆਂ ਦੇ ਵਿੱਚ ਇਸੇ ਕਰਕੇ ਬੈਠੇ ਆ ਕਿ ਉਹਨਾਂ ਕੋਲੇ ਆਪਣੇ ਮਕਾਨ ਨਹੀਂ ਹਨ, ਘਰ ਨਹੀਂ ਹਨ। ਕਈ ਗ੍ਰੰਥੀ ਸਿੰਘਾਂ ਦੇ ਬੱਚੇ ਪੜ੍ਹਾਈਆਂ ਤੋਂ ਰਹਿ ਗਏ, ਕਈ ਗ੍ਰੰਥੀ ਸਿੰਘਾਂ ਦੇ ਪਰਿਵਾਰ ਇਲਾਜ ਤੋਂ ਬਿਨਾਂ ਮਰ ਗਏ। ਤੁਹਾਨੂੰ ਇਸ ਤਰ੍ਹਾਂ ਦੀਆਂ ਹਜ਼ਾਰਾਂ ਅਸੀਂ ਐਪਲੀਕੇਸ਼ਨਾਂ ਦਿੱਤੀਆਂ, ਹਜ਼ਾਰਾਂ ਵਾਰੀ ਮਿਲਣ ਦੀ ਕੋਸ਼ਿਸ਼ ਕੀਤੀ, ਪਰ ਤੁਸੀਂ ਕਿਸੇ ਗ੍ਰੰਥੀ ਸਿੰਘ ਦੀ ਬਾਂਹ ਨਹੀਂ ਫੜੀ। ਤੁਸੀਂ ਵੀ ਉਦੋਂ ਇੱਕ ਸਿਆਸੀ ਤੌਰ ਤੇ, ਇੱਕ ਮੰਤਰੀ ਦੇ ਤੌਰ ਤੇ ਤੁਹਾਡੀ ਇੰਨੀ ਸਿਕਿਉਰਿਟੀ ਹੁੰਦੀ ਸੀ ਕਿ ਤੁਹਾਨੂੰ ਮਾੜਾ ਸਿੱਖ ਤਾਂ ਮਿਲ ਨਹੀਂ ਸਕਦਾ ਸੀ। ਅੱਜ ਜੋ ਵੀ ਹੈ, ਤੁਸੀਂ ਸਿਆਸੀ ਤੌਰ ਤੇ ਤੁਹਾਡੇ ਵਖਰੇਵੇਂ ਹੋ ਗਏ, ਤੁਹਾਡਾ ਕਿਸੇ ਪਾਰਟੀ ਨਾਲ ਸੰਬੰਧ ਹੈ, ਕਿਸੇ ਪਾਰਟੀ ਨਾਲ ਵਖਰੇਵਾਂ ਹੈ, ਇਹ ਨਹੀਂ ਹੈ। ਪਰ ਗੱਲ ਮੈਂ ਜਿਹੜੀ ਕਰਦਾ ਸੀ ਕਿ ਗ੍ਰੰਥੀ ਸਿੰਘਾਂ ਦੇ ਹਾਲਾਤ ਬਹੁਤੇ ਚੰਗੇ ਨਹੀਂ ਹੈ। ਅਸੀਂ ਤਾਂ ਜਿਹੜੇ ਲੋਕਲ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸੇਵਾ ਕਰਦੇ ਗ੍ਰੰਥੀ ਸਿੰਘ ਆ, ਸਾਡੇ ਮਨ ਦੇ ਵਿੱਚ ਸੀ ਕਿ ਸ਼੍ਰੋਮਣੀ ਕਮੇਟੀ ਵਾਲਿਆਂ ਦੀ ਬੜੀ ਚੜ੍ਹਤ ਹੈ ਬਈ, ਬੜੀ ਇੱਜ਼ਤ ਹੈ, ਪਰ ਤੁਹਾਡੇ ਹਾਲਾਤ ਵੇਖ ਕੇ ਲੱਗਦਾ ਕਿ ਹਾਲਾਤ ਤਾਂ ਇੱਕੋ ਜਿਹੇ ਹੈ। ਪਰ ਪਰਮਾਤਮਾ ਨੇ, ਧੰਨ ਗੁਰੂ ਗ੍ਰੰਥ ਸਾਹਿਬ ਨੇ ਤੁਹਾਨੂੰ ਸਮਾਂ ਦਿੱਤਾ ਸੀ ਕਿ ਤੁਸੀਂ ਗੁਰੂ ਕੇ ਵਜ਼ੀਰਾਂ ਦੀ, ਗ੍ਰੰਥੀ ਸਿੰਘਾਂ ਦੀ ਬਾਂਹ ਫੜਦੇ, ਪਰ ਤੁਸੀਂ ਗਰਜ ਨਹੀਂ ਕੀਤੀ। ਕਰੋਨਾ ਕਾਲ ਦੇ ਵਿੱਚ ਅਸੀਂ ਤੁਹਾਨੂੰ ਹਜ਼ਾਰਾਂ ਬੇਨਤੀਆਂ ਕੀਤੀਆਂ, ਤੁਹਾਡੇ ਤੱਕ ਐਪਲੀਕੇਸ਼ਨਾਂ ਵੀ ਲੈ ਕੇ ਜਾਂਦੇ ਰਹੇ ਹਾਂ, ਪਰ ਤੁਹਾਡੇ ਪੀਏ ਤੋਂ ਸਿਵਾਏ, ਪੀਏ ਵੀ ਸਾਡੀ ਐਪਲੀਕੇਸ਼ਨ ਫੜਨ ਨੂੰ ਤਿਆਰ ਨਹੀਂ ਹੁੰਦਾ ਸੀ ਉਦੋਂ।
ਉਦੋਂ ਤੁਹਾਨੂੰ ਮਾੜੇ, ਗਰੀਬ ਤੇ ਗੁਰੂ ਕੇ ਵਜ਼ੀਰ ਦਿਸਦੇ ਨਹੀਂ ਸਨ। ਉਦੋਂ ਤੁਹਾਨੂੰ ਵੀ ਵੱਡੀ ਕੁਰਸੀ ਦਾ ਚਾਅ ਸੀ, ਤੁਹਾਡੇ ਵਿੱਚ ਵੀ ਉਹ ਚੀਜ਼ ਦੀ ਗਰਮੀ ਸੀ। ਪਰ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮੂਹਰੇ ਬੇਨਤੀ ਕਰਦੇ ਹਾਂ ਕਿ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜੇ ਤੁਹਾਡੀ ਘਰ ਦੀ ਸੇਵਾ ਕਰਦੇ ਆ, ਬਾਣੀ ਪੜ੍ਹਦੇ ਆ ਗ੍ਰੰਥੀ ਸਿੰਘ, ਜਿਨ੍ਹਾਂ ਦੇ ਹਾਲਾਤ ਬਹੁਤੇ ਚੰਗੇ ਨਹੀਂ ਹੈ, ਉਹਨਾਂ ਦੀ ਤੁਸੀਂ ਕਿਰਪਾ ਕਰਕੇ ਮਦਦ ਕਰ ਸਕਦੇ ਹੋ। ਅਸੀਂ ਤੁਹਾਡੇ ਤੱਕ ਬਹੁਤ ਆਸਾਂ ਕੀਤੀਆਂ ਸੀ ਹਰਪ੍ਰੀਤ ਸਿੰਘ ਜੀ, ਪਰ ਤੁਸੀਂ ਸਮਾਂ ਰਹਿੰਦਿਆਂ ਕਿਸੇ ਗੁਰਸਿੱਖ ਦਾ, ਕਿਸੇ ਗ੍ਰੰਥੀ ਦਾ, ਕਿਸੇ ਰਾਗੀ ਦਾ ਸਾਥ ਨਹੀਂ ਦਿੱਤਾ। ਅੱਜ ਹਾਲਾਤ, ਮੈਂ ਫਿਰ ਉਹੀ ਗੱਲ ਕਰਾਂਗਾ ਕਿ ਗ੍ਰੰਥੀ ਭਾਵੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਜਾਂ ਲੋਕਲ ਪਿੰਡ ਦੀ ਕਮੇਟੀ ਦੇ, ਸ਼ਹਿਰ ਦੀ ਕਮੇਟੀ ਦੇ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਹੋਣ, ਕੋਈ ਹਾਲਾਤ ਬਹੁਤੇ ਚੰਗੇ ਨਹੀਂ। ਗੱਲ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।